ਦੇਰ ਰਾਤ ਜਨਰਲ ਸਟੋਰ ਤੇ ਲੱਗੀ ਅਗ ਦੁਕਾਨਦਾਰ ਅਨੁਸਾਰ ਹੋਇਆ ਕਰੋੜਾਂ ਦਾ ਨੁਕਸਾਨ ਕਾਦਿਆ ਸਥਿਤ ਭੂਟੋ ਰੋਡ ਤੇ ਗੁਰਲਾਲ ਜਨਰਲ ਸਟੋਰ ਵਿੱਚ ਦੇਰ ਰਾਤ ਅਚਾਨਕ ਅਗ ਲੱਗ ਗਈ ਅਤੇ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਦੁਕਾਨ ਮਾਲਕ ਸੰਜੀਵ ਕੁਮਾਰ ਨੇ ਦੱਸਿਆ ਕਿ ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਸੀ ਅਤੇ ਰਾਤ ਨੂੰ ਹੀ ਕਿਸੇ ਦਾ ਫੋਨ ਆ ਗਿਆ ਕਿ ਤੁਹਾਡੀ ਦੁਕਾਨ ਵਿੱਚ ਅੱਗ ਲੱਗ ਗਈ ਹੈ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਦੁਕਾਨ ਵਿੱਚ ਭਿਆਨਕ ਅੱਗ ਲੱਗੀ ਹੋਈ ਸੀ ਦੁਕਾਨਦਾਰ ਨੇ ਕਿਸੇ ਵੱਲੋਂ ਸ਼ਰਾਰਤ ਕਰਨ ਦੇ ਦੋਸ਼ ਲਗਾਏ ਹਨ ਇਸ ਬਾਰੇ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਕਿਹਾ ਕਿ ਸਾਨੂੰ ਰਾਤ ਸੂਚਨਾ ਮਿਲੀ ਕਿ ਗੁਰਲਾਲ ਜਨਰਲ ਸਟੋਰ ਨੂੰ ਅੱਗ ਲੱਗ ਗਈ ਹੈ ਅਸੀਂ ਤੁਰੰਤ ਆਪਣੀ ਟੀਮ ਨਾਲ ਪਹੁੰਚ ਗਏ ਰਾਤ ਨੂੰ ਮੌਕੇ ਤੇ ਜਮਾਤ ਅਹਿਮਦੀਆ ਦੀ ਫਾਇਰ ਬਿਗਰੇਡ ਟੀਮ ਵੀ ਪਹੁੰਚੀ ਅਤੇ ਅੱਗ ਨੂੰ ਕਾਬੂ ਪਾਇਆ ਅਤੇ ਨਾਲ ਹੀ ਬਟਾਲਾ ਦੀ ਟੀਮ ਵੀ ਪਹੁੰਚ ਗਈ। ਨਗਰ ਕੌਂਸਲ ਕਾਦੀਆ ਦੀ ਫਾਇਰ ਬਿਗਰੇਡ ਟੀਮ ਵੀ ਪਹੁੰਚੀ ਅਤੇ ਅੱਗ ਤੇ ਕਾਬੂ ਪਾਇਆ। ਲੋਕਾਂ ਨੇ ਇਸ ਮੌਕੇ ਵੱਡਾ ਸਹਿਯੋਗ ਦਿੱਤਾ। ਦੁਕਾਨਦਾਰ ਵੱਲੋਂ ਲਗਭਗ 2 ਕਰੋੜ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਕਾਦੀਆ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਅਤੇ ਕੈਮਰਾਮੈਨ ਲక్ష్ਮੀ ਸ਼ੇਰ ਗਿੱਲ ਦੀ ਵਿਸ਼ੇਸ਼ ਰਿਪੋਰਟ। ਮੇਰਾ ਨਾਮ ਸੰਜੀਤ ਕੁਮਾਰ, ਗੁਰੂ ਲਾਲ ਫਰਮ ਦਾ ਮਾਲਕ। ਜਿੱਥੇ ਇਹ ਨਿਸ਼ਾਰਤ ਕਰਕੇ ਲੱਗੇ ਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ ਜਿਹੜਾ ਨੁਕਸਾਨ ਦਾ ਪਤਾ ਨਹੀਂ ਕਿੰਨਾ ਕੱਲਾ ਸਾਰਾ ਜ਼ੀਰੋ ਹੋ ਗਿਆ 0 25 ਸਾਲ ਹੋ ਗਏ ਮਿਹਨਤ ਕਰਦੇ ਆ ਨਾ ਸਾਨੂੰ ਕੋਈ ਨਸ਼ੇ ਦਾ ਆਇਆ ਬਸ ਸਿਰਫ ਇੰਨੇ ਰਾਏ ਦਾ ਇਹਨੂੰ ਦੁਕਾਨ ਤੇ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇੰਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਨੂੰ ਅੱਗ ਲਾ ਦੇ ਕਿੰਨੇ ਵਜੇ ਗਏ ਅਸੀਂ 2 ਵਜੇ ਇਥੋਂ ਦੁਕਾਨ ਤੋਂ ਗਏ ਆ 8:30 ਵਜੇ ਚੱਲ ਗਏ ਆ ਤੇ ਸਾਨੂੰ ਸਵੇਰੇ ਕਿਹਦਾ 2 ਵਜੇ ਦਾ ਕੋਣ ਆਇਆ ਕੀ ਤੇਰੀ ਦੁਕਾਨ ਨੂੰ ਅੱਗ ਲੱਗੀ ਏ ਤੇ ਅਸੀਂ ਭੱਜ ਕੇ ਆਇਆ ਤੇ ਦੇਖ ਕੇ ਸਾਡਾ ਤਾਂ ਸਵਾਹੀ ਹੋ ਗਿਆ ਸਾਰਾ ਕੁਝ ਸਾਨੂੰ ਇਨਸਾਫ ਇਨਸਾਫ ਦਵਾਇਆ ਜਾਏ ਸਾਨੂੰ ਤੁਹਾਨੂੰ ਦੱਸਿਆ ਕਿ ਸਾਡੇ ਤੇ ਨੇ ਲਖਵਿੰਦਰ ਸਿੰਘ ਲਖਾ ਠੱਗਾ ਸੰਧੂਏ ਜੋ ਮੇਰੇ ਦੁਕਾਨ ਦੇ ਥੱਲੇ ਕਬਜ਼ਾ ਜਿੰਨੇ ਕੀਤਾ ਉਹ ਉਹਨੇ ਅੱਗ ਲਾਈ ਹੈ ਉਦੀ ਦੁਕਾਨ ਨੂੰ ਕੁਝ ਨਹੀਂ ਆਇਆ ਮੇਰੀ ਸਾਰੀ ਤਿੰਨ ਮੰਜ਼ਲੀ ਦੀ ਤਿੰਨ ਮੰਜ਼ਲੀ ਬਿਲਡਿੰਗ ਸਾਰੀ ਸੜ ਗਈ ਤੇ ਸਾਰਾ ਸਮਾਨ ਸੁਆਹ ਹੋ ਗਿਆ ਮੇਰੇ ਆਪ ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੇ ਬੱਚਿਆਂ ਦਾ ਤੇ ਮੇਰਾ ਸੋਚਿਆ ਜਾਏ ਕੁਝ ਅਸੀ ਦੁਕਾਨ ਬੜੀ ਵਧੀਆ ਕਰਦੇ ਸੀ ਸਾਟਾ ਜਿਹੜਾ ਥੱਲੇ ਰਹਿੰਦਾ ਦੁਕਾਨ ਦੇ ਵਿੱਚ ਕਬਜ਼ਾ ਕਰਕੇ ਬੈਠਾ ਉਨੇ ਰਣਜਨ ਤੌਰ ਤੇ ਅਗਲਾ ਆਈ ਹੈ ਸਾਨੂੰ 200% ਯਕੀਨ ਹੈ ਕਿ ਉਹਨੇ ਸਾਨੂੰ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਮੈਂ ਤੁਹਾਡਾ ਰਹਿਣ ਕੱਖ ਨਹੀਂ ਦੇਣਾ ਮੈਂ ਅੱਗ ਲਾ ਦੇਣੀ ਹੈ ਉਹਦੀ ਵਾਰਨਿੰਗ ਹੈ ਤੇ ਸਾਨੂੰ 200% ਯਕੀਨ ਹੈ ਕਿ ਉਹਨੇ ਹੀ ਇਹ ਕੰਮ ਕੀਤਾ ਹੈ ਸਾਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਜੋ ਬੰਦੀ ਕਾਰਵਾਈ ਹੋ ਤੇ ਸਖਤ ਤੋਂ ਸਖਤ ਕੀਤੀ ਜਾਵੇ ਤੁਮ ਸਖਤ ਤੋਂ ਸਖਤ ਸਜ਼ਾ ਦਿੱਤੀ ਹੋਵੇ ਤੇ ਮਾਲੀ ਮਾਲੀ ਹੈਲਪ ਕੀਤੀ ਜਾਵੇ ਸਾਡੀ ਉਹਨਾਂ ਨੇ ਤੌਰ ਤੇ ਸਾਡਾ ਬਹੁਤ ਜਿਆਦਾ ਨੁਕਸਾਨ ਹੋ ਚੁੱਕਿਆ ਜਿਹੜਾ ਦੱਸ ਨਹੀਂ ਸਕਦੇ ਆਪਾਂ ਤੇ ਸਰਕਾਰ ਅਗੇ ਬੇਨਤੀ ਹੈ ਕਿ ਮਾਲੀ ਸਹਾਇਤਾ ਕਰਕੇ ਸੰਭਵ ਹੈ ਦੁਬਾਰਾ ਚੁੱਕਣ ਦੀ ਕੋਸ਼ਿਸ਼ ਕਰੇ ਅੱਜ ਕਾਦੀਆਂ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਜੂਦ ਨੇ ਕਿਉਂਕਿ ਰਾਤੀ ਕੋਈ 2:3 ਤੋਂ 3 ਵਜੇ ਦੇ ਕਰੀਬ ਗੁਰੂ ਲਾਲ ਜੀ ਜਨਰਲ ਸਟੋਰ ਵਿੱਚ ਅੱਗ ਲੱਗੀ ਸੀ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਚੱਲ ਸਕਿਆ ਉਹ ਪੁਲਿਸ ਵੈਰੀਫਿਕੇਸ਼ਨ ਕਰੂਗੀ ਔਰ ਮੌਕੇ ਤੇ ਸਾਡੀਆਂ ਹੁਣ ਇੱਥੇ ਫਾਇਰ ਬ੍ਰਿਗੇਡ ਦੀਆਂ 5-6 ਗੱਡੀਆਂ ਜਿਹੜੀਆਂ ਉਹ ਆ ਗਈਆਂ ਨੇ ਔਰ ਅੱਗ ਤੇ ਕਾਬੂ ਪਾ ਲਿਆ ਗਿਆ ਪਰ ਬੜਾ ਅਫਸੋਸ ਆ ਕਿ ਨੁਕਸਾਨ ਜਿਹੜਾ ਆ ਉਹ ਕਾਫੀ ਹੋ ਗਿਆ ਆ ਜਿੰਨਾ ਦਾ ਜਨਰਲ ਸਟੋਰ ਸੀਗਾ ਕੋਈ ਅੰਦਾਜ਼ਾ ਲਗਾਇਆ ਲਗਾਇਆ ਜਾ ਰਿਹਾ ਕਿ 2 ਕਰੋੜ ਦੇ ਕਰੀਬ ਜਿਹੜਾ ਨੁਕਸਾਨ ਆ ਉਹ ਜਨਰਲ ਸਟੋਰ ਦਾ ਹੋ ਗਿਆ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਔਰ ਬਿਲਡਿੰਗ ਜਿਹੜੀ ਆ ਬਿਲਡਿੰਗ ਵੀ ਇਹਦੀ ਵੀ ਅਸੀਂ ਇਨਸਪੈਕਸ਼ਨ ਹੋਣ ਕਰਵਾਵਾਂਗੇ ਪੀਡਬਲਯੂਡੀ ਤੋਂ ਕਿਉਂਕਿ ਉਹਦਾ ਇਹ ਆ ਕਿ ਇਹ ਹੁਣ ਸੇਫ ਆ ਜਾਂ ਅਨਸੇਫ ਆ ਇਹਦੀ ਵੀ ਉਹਨਾਂ ਕੋਲ ਰਿਪੋਰਟ ਲਈ ਜਾਊਗੀ ਉਕੇ ਜਿੰਨੇ ਟੈਂਪਰੇਚਰ ਤੇ ਇਹ ਬਿਲਡਿੰਗ ਹੀਟ ਹੋਈ ਆ ਔਰ ਲੱਗ ਰਿਹਾ ਆ ਕਿ ਸਾਰੀ ਡਿਮੋਲਿਸ਼ ਕਰਨੀ ਪਊਗੀ। ਹਾਦਸਾ ਜਦੋਂ ਵੀ ਹੁੰਦਾ ਆ ਮੌਕੇ ਤੇ ਜਿਹੜਾ ਨੇੜੇ ਦਾ ਫਾਇਰ ਸਟੇਸ਼ਨ ਆ ਉੱਥੋਂ ਹੀ ਗੱਡੀਆਂ ਮੰਗਵਾਈਆਂ ਜਾਂਦੀਆਂ ਆ। ਸਾਡੇ ਕੋਲ ਵੀ ਜਿਹੜੀ ਗੱਡੀ ਆ ਉਹ ਛੋਟੀ ਆ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ ਇਸ ਵਾਰ ਕੇ ਸਾਨੂੰ ਵੱਡੀ ਗੱਡੀ ਜਿਹਦਾ ਪਾਣੀ ਦੀ ਕੈਪੈਸਿਟੀ ਜ਼ਿਆਦਾ ਹੋਵੇ। ਉਹ ਸਾਨੂੰ ਮਈਆ ਕਰਵਾਈ ਜਾਵੇ ਇਹ ਕਾਦੀਆਂ ਜੀ ਬੁੱਟਰ ਚੌਂਕ ਪਿੰਡਾ ਜੀ ਕਾਦੀਆਂ ਇੱਥੇ ਇੱਕ ਜਨਰਲ ਸਟੋਰ ਹੈ ਜੀ ਕੀ ਨਾਲ ਇਹ ਜਨਰਲ ਸਟੋਰ ਨੂੰ ਨਾ ਕਿਤੇ ਰਾਤ 3:00 ਵਜੇ ਸਾਨੂੰ ਪਤਾ ਲੱਗਾ ਕਿ ਤੇ ਧੁਖਦੀ ਧੁਖਦੀ ਅੱਗ ਕਿਤੇ ਲੱਗੀ ਆ ਉਹਦੇ ਸਬੰਧ ਵਿੱਚ ਮੇਰੇ ਐਸ ਐਚ ਓ ਕਾਦੀਆਂ ਨਿਰਮਲ ਸਿੰਘ ਫਿਰ ਆਏ ਬਾਕੀ ਸਾਰਾ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਲੋਕਾਂ ਦੀ ਮਦਦ ਨਾਲ ਕਾਦੀਆਂ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਹੈ ਜੀ ਉਹਨਾਂ ਦੀ ਮਦਦ ਨਾਲ ਅਸੀਂ ਅੱਗ ਜਰੀ ਬੁਝਾ ਰਹੇ ਆ ਜੀ ਤੇ ਫਾਇਰ ਬ੍ਰਿਗੇਡ ਵੀ ਮਂਗਾਏ ਹੋਏਗਾ ਮਂਗਾਏ ਗਏ ਨੇ ਉਹਦੇ ਸਬੰਧ ਵਿੱਚ ਇਹ ਸਰੀਏ ਨੂੰ ਅੱਗ ਹੁਣ ਪੁਝਾ ਰਹੇ ਆ ਤੇ ਤਹਿਸੀਲਦਾਰ ਸਾਹਿਬ ਵੀ ਆਏ ਹੋਏ ਨੇ ਅਸੀਂ ਇਸ ਕੰਮ 'ਚ ਲੱਗੇ ਹੋਏ ਆ ਅਜੇ ਅੱਗ ਫਿਰ ਵੀ ਭਾਵੇਂ ਕੰਟਰੋਲ 'ਚ ਆ ਲੇਕਿਨ ਹਾਲੇ ਇੰਨੀ ਕੰਟਰੋਲ 'ਚ ਨਹੀਂ ਸਮਝੀ ਜਾ ਸਕਦੀ ਕਿਉਂਕਿ ਇਹ ਜਨਰਲ ਸਟੋਰ ਹੈ ਅੰਦਰ ਛੋਟੇ ਛੋਟੇ ਪਲਾਸਟਿਕ ਨੂੰ ਕਾਫੀ ਅੱਗ ਲੱਗੀ ਹੋਈ ਆ ਜਿਸ ਦੇ ਨਾਲ ਜ ਆਪਾਂ ਨੁਕਸਾਨ ਦਾ ਕਾਫੀ ਖਰਚਾ ਹੈ ਤੇ ਬਿਲਡਿੰਗ ਡਿਗਣ ਦਾ ਵੀ ਖਰਚਾ ਹੈ ਕਿ ਮੈਂ ਇੱਥੇ ਦੇ ਨੇੜੇ ਤੇੜੇ ਦੇ ਜਿਹੜੇ ਲੋਕਾਂ ਨੂੰ ਅਪੀਲ ਕਰਦਾ ਆ ਕਿ ਉਹ ਇਸ ਬਿਲਡਿੰਗ ਦੇ ਨੇੜੇ ਤੇੜੇ ਬਿਲਕੁਲ ਨਾ ਹੋ ਅਤੇ ਜਿਹੜੇ ਨੇੜੇ ਤੇੜੇ ਦੁਕਾਨ ਦੇ ਅ ਖਾਲੀ ਕਰਾ ਰਹੇ ਆ ਕਿ ਬਾਕੀ ਅਸੀਂ ਜੋ ਪ੍ਰਬੰਧ ਕੀਤੇ ਹੋਏ ਨੇ ਪ੍ਰਸ਼ਾਸਨ ਵੱਲੋਂ ਵੀ ਪੁਲਿਸ ਵੱਲੋਂ ਵੀ ਅਸੀਂ ਜੋ ਪ੍ਰਸ਼ਾਸਨ ਪ੍ਰਬੰਧ ਕੀਤੇ ਹੋਏ ਨੇ ਅਗਦੇ ਕਾਰਨਾ ਦਾ ਹਾਲੇ ਕੋਈ ਪਤਾ ਨਹੀਂ ਲੱਗ ਸਕਿਆ ਕਾਰਨਾ ਦਾ ਦੇ ਬਾਅਦ ਹੀ ਇਨਵੈਸਟੀਗੇਸ਼ਨ ਹੈ ਪਹਿਲਾਂ ਫਿਲਹਾਲ ਸਾਡਾ ਮੋਟਰ ਹੋ ਕੇ ਅਸੀਂ ਪਹਿਲਾਂ ਅੱਗ ਨੂੰ ਬੁਝਾਈ ਕਿ ਉਹਦੇ ਬਾਅਦ ਉਹਦੇ ਸਬੰਧ ਵਿੱਚ ਅਸੀਂ ਬਾਅਦ ਵਿੱਚ ਇਨਵੈਸਟੀਗੇਸ਼ਨ ਕਰ ਲਾਂਗੇ ਜੋ ਵੀ ਉਹਨਾਂ ਦੇ ਦੁਕਾਨਦਾਰ ਕਹਿਣਗੇ ਉਸਾਰ ਵੀ